ਦੋਸਤੋ, ਤੁਹਾਨੂੰ ਪਤਾ ਹੈ ਕਿ ਭਾਰਤ ਦੀ ਪਹਿਲੀ ਟ੍ਰੇਨ ਕਦੋਂ ਤੇ ਕਿੱਥੇ ਚੱਲੀ? ਸਭ ਨੂੰ ਇਹੀ ਪੜ੍ਹਾਇਆ ਤੇ ਦੱਸਿਆ ਜਾਂਦਾ ਹੈ ਕਿ ਭਾਰਤ ਵਿੱਚ ਪਹਿਲੀ ਟ੍ਰੇਨ ਮੁੰਬਈ ਤੋਂ ਥਾਣੇ ਤੱਕ ਚੱਲੀ ਸੀ, ਜੋ ਕਿ ਗਲਤ ਹੈ। ਉਸ ਤੋਂ ਵੀ ਸੋਲਾਂ ਮਹੀਨੇ ਪਹਿਲਾਂ ਟ੍ਰੇਨ ਰੁੜਕੀ ਤੋਂ ਕਲੀਅਰ ਸ਼ਰੀਫ ਤੱਕ ਚੱਲੀ ਸੀ।
Punjabi Duniya Tv ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਰੁੜਕੀ ਰੇਲਵੇ ਸਟੇਸ਼ਨ ਦੇ ਉੱਪਰ ਖੜੇ ਹੋ ਰੱਖਿਆ ਆਪਾਂ। ਜਿਹੜਾ ਤੁਸੀਂ ਮੇਰੇ ਪਿੱਛੇ ਇੰਜਨ ਦੇਖ ਰਹੇ ਹੋ, ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਰੇਲ ਗੱਡੀ ਚੱਲਿਆ ਸੀ ਉਹ ਇੰਜਨ ਹੈ ਜੀ ਇਹ। ਪਰ ਬਹੁਤ ਲੋਕਾਂ ਨੂੰ ਨਹੀਂ ਪਤਾ, ਆਪਾਂ ਜ਼ਿਆਦਾਤਰ ਕਿਤਾਬਾਂ ਦੇ ਵਿੱਚ ਇਹੀ ਚੀਜ਼ ਪੜ੍ਹਦੇ ਆਂਗੇ ਕਿ ਸਭ ਤੋਂ ਪਹਿਲੀ ਜਿਹੜੀ ਟ੍ਰੇਨ ਸੀਗੀ ਉਹ ਮੁੰਬਈ ਤੋਂ ਥਾਣੇ ਤੱਕ ਚੱਲੀ ਸੀਗੀ, ਪਰ ਉਸ ਤੋਂ ਵੀ ਸੋਲਾਂ ਮਹੀਨੇ ਪਹਿਲਾਂ ਜਿਹੜੀ ਟ੍ਰੇਨ ਚੱਲੀ ਸੀ ਉਹ ਸੀ ਕਲੀਅਰ ਤੋਂ ਰੁੜਕੀ ਤੱਕ। ਰੁੜ ਕਲੀਅਰ ਸ਼ਰੀਫ ਤੋਂ ਰੁੜਕੀ ਤੱਕ ਜਿਹੜੀ ਟ੍ਰੇਨ ਚੱਲੀ ਸੀ ਉਹਦੇ ਵਿੱਚ ਦੋ ਬੁੱਗੀਆਂ ਆਈ ਸੀ। ਉਸ ਤੋਂ ਬਾਅਦ ਉਹ ਜਿਹੜਾ ਇੰਜਨ ਇਹਨਾਂ ਨੇ ਇੱਥੇ ਰੱਖਿਆ ਹੋਇਆ ਹੈਗਾ ਰੇਲਵੇ ਸਟੇਸ਼ਨ ਦੇ ਬਾਹਰ। ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖੋ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ।
ਇਹ ਹੈ ਉਹ ਇੰਜਣ ਜਿਸ ਦੀ ਵਰਤੋਂ ਅੰਗਰੇਜ਼ਾਂ ਨੇ ਅਠਾਰਾਂ ਸੌ ਇਕਵੰਜਾ ਵਿੱਚ ਕੀਤੀ ਸੀ। ਇਸ ਇੰਜਣ ਨੂੰ ਰੇਲਵੇ ਸਟੇਸ਼ਨ ਦੇ ਬਾਹਰ ਦੋ ਹਜ਼ਾਰ ਤਿੰਨ ਵਿੱਚ ਰੱਖਿਆ ਗਿਆ ਸੀ। ਇਸ ਇੰਜਣ ਦਾ ਨਾਂ ਜੈਨੀ ਲਿੰਡ ਹੈ। ਪਹਿਲਾ ਇੰਜਣ ਦਾ ਨਾਮ ਥੋਮਸ ਸੀ, ਜਿਹੜਾ ਕਿ ਅੰਗਰੇਜ਼ ਅਫਸਰ ਦੇ ਨਾਂ ਤੇ ਰੱਖਿਆ ਗਿਆ ਸੀ। ਜਿਹੜਾ ਤੁਸੀਂ ਇੰਜਣ ਦੇਖ ਰਹੇ ਹੋ, ਇਹ ਅੰਮ੍ਰਿਤਸਰ ਵਿੱਚ ਬਣਾਇਆ ਗਿਆ ਹੈ, ਪਰ ਇਸ ਦੇ ਪਾਰਟ ਇੰਗਲੈਂਡ ਤੋਂ ਮੰਗਵਾਏ ਗਏ ਸੀ। ਰੁੜਕੀ ਵਿੱਚੋਂ ਦੀ ਇੱਕ ਨਹਿਰ ਬਣਾਈ ਜਾ ਰਹੀ ਸੀ, ਜਿਸ ਨੂੰ ਬਣਾਉਣ ਦੇ ਲਈ ਕਾਫੀ ਟਾਈਮ ਲੱਗ ਰਿਹਾ ਸੀ। ਘੋੜਿਆਂ ਅਤੇ ਖੱਚਰਾਂ ਤੇ ਬਹੁਤ ਪੈਸਾ ਖਰਚ ਹੋ ਰਿਹਾ ਸੀ ਅਤੇ ਨਹਿਰ ਨੂੰ ਜਲਦੀ ਤੋਂ ਜਲਦੀ ਬਣਾਉਣ ਦੇ ਲਈ ਟ੍ਰੇਨ ਚਲਾਈ ਗਈ, ਜਿਹੜੀ ਕਿ ਮਿੱਟੀ ਦੇ ਸਮਾਨ ਦੀ ਢੋਆ ਢੁਆਈ ਲਈ ਵਰਤੀ ਗਈ। ਇਸ ਦੇ ਵਿੱਚ ਮਾਲ ਦੇ ਦੋ ਡੱਬੇ ਅਤੇ ਇੱਕ ਇੰਜਣ ਸੀ। ਇਹ ਟ੍ਰੇਨ ਅਠਾਰਾਂ ਸੌ ਇਕਵੰਜਾ ਵਿੱਚ ਚਲਾਈ ਗਈ ਸੀ। ਪਹਿਲੀ ਵਾਰ ਕਲੀਅਰ ਤੇ ਰੁੜਕੀ ਸ਼ਰੀਫ ਦੀ ਸੱਤ ਕਿਲੋਮੀਟਰ ਦੀ ਦੂਰੀ ਅਠੱਤੀ ਮਿੰਟ ਵਿੱਚ ਪੂਰੀ ਕੀਤੀ ਗਈ ਸੀ। ਅਠਾਰਾਂ ਸੌ ਇਕਵੰਜਾ ਦੇ ਵਿੱਚ ਨਹਿਰ ਬਣ ਗਈ ਸੀ। ਟ੍ਰੇਨ ਚੱਲਣ ਤੋਂ ਥੋੜੇ ਦਿਨਾਂ ਬਾਅਦ ਹੀ ਇਹ ਇੰਜਣ ਹਾਦਸੇ ਦਾ ਸ਼ਿਕਾਰ ਹੋ ਗਿਆ। ਉਸ ਤੋਂ ਬਾਅਦ ਬਿਲਕੁਲ ਸੇਮ ਉਹਦੇ ਨਾਲ ਮਿਲਦਾ ਜੁਲਦਾ ਇੱਕ ਹੋਰ ਇੰਜਣ ਤਿਆਰ ਕੀਤਾ ਗਿਆ, ਜਿਸ ਨੂੰ ਕਿ ਰੁੜਕੀ ਰੇਲਵੇ ਸਟੇਸ਼ਨ ਦੇ ਬਾਹਰ ਰੱਖਿਆ ਗਿਆ। ਤੁਸੀਂ ਇਸ ਰੇਲਵੇ ਇੰਜਣ ਦੇ ਢਾਂਚੇ ਨੂੰ ਰੇਲਵੇ ਸਟੇਸ਼ਨ ਦੇ ਬਾਹਰ ਦੇਖ ਸਕਦੇ ਹੋ, ਜਿਹੜਾ ਕਿ ਅੱਜ ਵੀ ਮੌਜੂਦ ਹੈ।
ਹਾਂਜੀ ਮਿੱਤਰੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੋ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਤੇ ਇਦਾਂ ਦੀਆਂ ਹੋਰ ਵੀਡੀਓ ਆਪਾਂ ਲੈ ਕੇ ਆਉਂਦੇ ਰਵਾਂਗੇ।